ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਔਰਤਾਂ ਦੇ ਦਰਦ ਦਾ ਨਾਂ। ਦਲੀਪ ਕੌਰ ਟਿਵਾਣਾ ਭਾਵੇਂ ਨਹੀਂ ਰਹੇ, ਪਰ ਉਹ ਆਪਣੇ ਪਿੱਛੇ ਸਦੀਵੀ ਪੈੜਾਂ ਛੱਡ ਗਏ ਹਨ, ਜਿਹੜੀਆਂ ਆਉਣ ਵਾਲੀ ਸਦੀ 'ਚ ਸਮੇਂ ਦੀ ਮਾਰ ਹੇਠ ਨਹੀਂ ਆਉਣਗੀਆਂ। ਉਹਨਾਂ ਨੇ ਪਹਿਲਾਂ ਛੋਟੀਆਂ-ਛੋਟੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ ਤੇ ਫਿਰ ਉਹ ਬਹੁਤ ਛੇਤੀ ਨਾਵਲ ਦੇ ਖੇਤਰ ਵਿੱਚ ਆਏ। ਇਹੋ ਹਮਾਰਾ ਜੀਵਨਾ ਉਹਨਾਂ ਦਾ ਅਜਿਹਾ ਨਾਵਲ ਹੈ ਜਿਸ ਦੀ ਵਿਕਰੀ ਨੇ ਪੰਜਾਬ ਦੇ ਪਹਿਲੇ ਨਾਵਲਕਾਰਾਂ ਦੇ ਬਣਾਏ ਹੋਏ ਸਾਰੇ ਰਿਕਾਰਡ ਤੋੜੇ। ਅੰਮ੍ਰਿਤਾ ਪ੍ਰੀਤਮ ਤੋਂ ਬਾਅਦ ਉਹ ਦੂਜੀ ਇਸਤਰੀ ਲੇਖਿਕਾ ਸਨ ਜਿਨ੍ਹਾਂ ਨੇ ਅਥਾਹ ਨਾਮਣਾ ਖੱਟਿਆ। ਉਹਨਾਂ ਦੇ ਲਿਖੇ ਨਾਵਲ ਗਿਆਨੀ ਤੋਂ ਲੈ ਕੇ ਐਮ ਏ ਤੱਕ ਲਗਾਤਾਰ ਪੜ੍ਹਾਏ ਜਾਂਦੇ ਰਹੇ ਤੇ ਪਤਾ ਨਹੀਂ ਕਿੰਨੇ ਲੜਕੇ ਲੜਕੀਆਂ ਨੇ ਉਹਨਾਂ ਦੇ ਨਾਵਲਾਂ ਤੇ ਪੀ ਐਚ ਡੀ ਤੇ ਐਮ ਫਿਲ ਕੀਤੀ। ਮੈਨੂੰ ਗਿਆਨੀ 'ਚ ਉਹਨਾਂ ਦਾ ਇੱਕ ਨਾਵਲ ਲੱਗਿਆ ਹੋਇਆ ਸੀ। ਉਹ ਪੜ੍ਹ ਕੇ ਹੀ ਮੈਂ ਉਹਨਾਂ ਦੇ ਸਾਰੇ ਨਾਵਲ ਪੜ੍ਹਨ ਦਾ ਮਨ ਬਣਾਇਆ। ਹੌਲੀ ਹੌਲੀ ਕਾਫੀ ਨਾਵਲ ਪੜ੍ਹੇ ਤਾਂ ਉਹਨਾਂ ਦੀਆਂ ਨਾਇਕਾਵਾਂ ਦੇ ਚਿਹਰੇ ਮੋਹਰੇ ਆਪਸ ਵਿੱਚ ਸੰਮਿਲਿਤ ਹੋ ਜਾਂਦੇ ਸਨ। ਯਾਦ ਨਹੀਂ ਸੀ ਰਹਿੰਦੀ ਕਿ ਕਿਹੜੇ ਨਾਵਲ ਦੀ ਕਿਹੜੀ ਨਾਇਕਾ ਹੈ, ਨਾਮ ਮਾਤਰ ਫਰਕ ਹੀ ਹੁੰਦਾ ਸੀ ਉਹਨਾਂ 'ਚ। ਵਿਆਹ ਪਿੱਛੋਂ ਨਾਇਕਾ ਦਾ ਆਪਣੇ ਪਤੀ ਨਾਲ ਵਖਰੇਵਾਂ ਹੋ ਜਾਂਦਾ ਸੀ। ਉਹ ਅੱਗੇ ਪੜ੍ਹਨਾ ਸ਼ੁਰੂ ਕਰ ਦਿੰਦੀ ਸੀ, ਐਮ ਏ ਕਰਕੇ ਪ੍ਰੋਫੈਸਰ ਲੱਗ ਜਾਂਦੀ ਸੀ, ਪੈਰਾਂ ਸਿਰ ਹੋ ਕੇ ਨਵਾਂ ਜੀਵਨ ਸ਼ੁਰੂ ਕਰਦੀ ਸੀ, ਫਿਰ ਪਿਛਲੀ ਉਮਰ ਵਿੱਚ ਜਾ ਕੇ ਵਿਆਹ ਕਰਵਾਉਂਦੀ ਸੀ। ਲਗਾਤਾਰ ਨਾਵਲ ਲਿਖਣ ਕਾਰਨ ਅਤਕਥਨੀਆਂ ਵੀ ਹੋ ਜਾਂਦੀਆਂ ਸੀ। ਉਹਨਾਂ ਦਾ ਇੱਕ ਨਾਵਲ ਹੈ ਖਿਤਿਜ ਤੋਂ ਪਾਰ। ਨਾਵਲ ਜਦੋਂ ਸ਼ੁਰੂ ਹੁੰਦਾ ਹੈ ਤਾਂ ਆਜ਼ਾਦੀ ਵੇਲੇ ਨਾਇਕਾ ਦੀ ਉਮਰ ਸੱਤ ਸਾਲ ਦੀ ਹੈ, ਭਾਵ ਉਸ ਦਾ ਜਨਮ ਉੱਨੀ ਸੌ ਚਾਲੀ ਦਾ ਹੈ। ਦੇਸ਼ ਦੀ ਵੰਡ ਪਿੱਛੋਂ ਉਹ ਇੱਧਰਲੇ ਪੰਜਾਬ ਆ ਜਾਂਦੇ ਨੇ। ਨਾਇਕਾ ਦਾ ਪਿਤਾ ਚੁੰਗੀ ਮੁਹੱਰਰ ਲੱਗਿਆ ਹੋਇਆ ਹੈ। ਰਿਸ਼ਵਤ ਲੈਣ ਕਾਰਨ ਨੌਕਰੀ ਚਲੀ ਜਾਂਦੀ ਹੈ। ਉਹ ਸਾਰਾ ਦਿਨ ਵਿਹਲਾ ਬੈਠਾ ਘਰੇ ਰੰਗਦਾਰ ਟੀਵੀ ਵੇਖਦਾ ਰਹਿੰਦਾ ਹੈ। ਨਾਇਕਾ ਪੜ੍ਹ ਲਿਖ ਜਾਂਦੀ ਹੈ, ਵਿਆਹ ਨਹੀਂ ਕਰਵਾਉਂਦੀ। ਉਸ ਦਾ ਕਿਸੇ ਨਾਲ ਪਿਆਰ ਹੈ ਜਿਹੜਾ ਉਸ ਨੂੰ ਬੇਹੱਦ ਚਾਹੁੰਦਾ ਹੈ। ਅਮੀਰ ਆਦਮੀ ਹੈ, ਉਸ ਨੂੰ ਚੰਡੀਗੜ੍ਹ ਵਿੱਚ ਇੱਕ ਪਲਾਟ ਲੈ ਕੇ ਦਿੰਦਾ ਹੈ, ਜਿਹੜਾ ਨਾਵਲ ਦੇ ਵੇਰਵੇ ਅਨੁਸਾਰ ਕਰੋੜਾਂ ਦਾ ਹੋ ਜਾਂਦਾ ਹੈ। ਨਾਵਲ ਵਿੱਚ ਏ ਟੀ ਐਮ ਚੋਂ ਪੈਸੇ ਕਢਵਾਉਣ ਦਾ ਜ਼ਿਕਰ ਹੈ। ਪੰਜਾਬ ਵਿੱਚ ਮੋਬਾਈਲ ਉੱਨੀ ਸੌ ਸਤਾਨਵੇਂ ਵਿੱਚ ਆਇਆ ਸੀ। ਨਾਇਕਾ ਦੀ ਇੱਕ ਸਹੇਲੀ ਹੈ ਜਿਹੜੀ ਉਸ ਦੀ ਗੱਲ ਸੁਣ ਕੇ ਕਹਿੰਦੀ ਹੈ ਕਿ ਤੂੰ ਕਿਹੜੇ ਯੁੱਗ ਦੀਆਂ ਗੱਲਾਂ ਕਰਦੀ ਐਂ, ਹੁਣ ਇੱਕੀਵੀਂ ਸਦੀ ਆ ਗਈ ਹੈ। ਵੇਰਵਿਆਂ ਮੁਤਾਬਕ ਨਾਇਕਾ ਦੀ ਉਮਰ ਸੱਠ ਸਾਲ ਤੋਂ ਉੱਪਰ ਬਣਦੀ ਹੈ, ਪਰ ਨਾਵਲ ਵਿੱਚ ਇਕੱਤੀ ਸਾਲ ਉਮਰ ਵਿਖਾਈ ਗਈ ਹੈ। ਇਹ ਜਾਂ ਤਾਂ ਵਧ ਰਹੀ ਉਮਰ ਕਰਕੇ ਹੋਇਆ ਜਾਂ ਗੰਭੀਰਤਾ ਦੀ ਘਾਟ ਕਾਰਨ ਜਾਂ ਪ੍ਰਕਾਸ਼ਕਾਂ ਵੱਲੋਂ ਛੇਤੀ ਤੋਂ ਛੇਤੀ ਛਾਪਣ ਲਈ ਨਵਾਂ ਨਾਵਲ ਮੰਗਣ ਕਾਰਨ। ਕਾਰਨ ਕੁਝ ਵੀ ਹੋਣ, ਪਰ ਪੰਜਾਬੀ ਦੀ ਏਡੀ ਵੱਡੀ ਲੇਖਿਕਾ ਤੋਂ ਇਸ ਤਰ੍ਹਾਂ ਦੇ ਨਾਵਲ ਦੀ ਉਮੀਦ ਨਹੀਂ ਸੀ ਕੀਤੀ ਜਾ ਸਕਦੀ। ਮੇਰੇ ਯਾਦ ਆਉਂਦਾ ਅਸੀਂ ਦੋ ਤਿੰਨ ਮਿੱਤਰ ਪੰਜਾਬੀ ਸਾਹਿਤ ਅਕੈਡਮੀ ਦਿੱਲੀ ਦੇ ਇੱਕ ਪ੍ਰੋਗਰਾਮ ਵਿੱਚ ਗਏ ਸੀ। ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੋਲ ਦੀ ਲੰਘਣ ਲੱਗੇ ਤਾਂ ਸਾਡਾ ਮਨ ਬਣਿਆ ਕਿ ਟਿਵਾਣਾ ਜੀ ਨੂੰ ਮਿਲ ਕੇ ਜਾਇਆ ਜਾਵੇ। ਸਾਡੇ ਜਾਂਦਿਆਂ ਨੂੰ ਉਹ ਆਪਣੀ ਸਰਕਾਰੀ ਕੋਠੀ ਦੇ ਪਿਛਲੇ ਪਾਸੇ ਮੰਜੇ ਤੇ ਬੈਠੇ ਸਨ।
ਇੱਕ ਨੌਜਵਾਨ ਲੜਕੀ ਉਹਨਾਂ ਕੋਲ ਬੈਠੀ ਸੀ। ਉਸੇ ਲੜਕੀ ਨੇ ਸਾਨੂੰ ਗੇਟ ਖੋਲ੍ਹਿਆ। ਅਸੀਂ ਸਤਿ ਸ੍ਰੀ ਅਕਾਲ ਬੁਲਾ ਕੇ ਖੜ੍ਹੀ ਸੀ। ਉਸੇ ਲੜਕੀ ਨੇ ਕੁਰਸੀਆਂ ਲਿਆ ਦਿੱਤੀਆਂ। ਫਿਰ ਚਾਹ। ਸਰਦੀਆਂ ਦੇ ਦਿਨ ਸਨ, ਕੋਸੀ ਕੋਸੀ ਧੁੱਪ ਸੀ, ਮੌਸਮ ਬੜਾ ਵਧੀਆ ਸੀ। ਮੈਂ ਅਚਾਨਕ ਪੁੱਛਿਆ, ਮੈਡਮ ਜੀ, ਤੁਸੀਂ ਆਪਣੀ ਕੋਠੀ ਨਹੀਂ ਬਣਾਈ? ਉਹ ਕਹਿਣ ਲੱਗੇ, ਮੇਰੇ ਹਸਬੈਂਡ ਭੁਪਿੰਦਰ ਸਿੰਘ ਦੇ ਇੱਕ ਦੋ ਸਾਲ ਰਹਿੰਦੇ ਨੇ। ਅਰਬਨ ਅਸਟੇਟ ਵਿੱਚ ਅਸੀਂ ਕੋਠੀ ਬਣਾਈ ਹੈ। ਇੱਥੇ ਮੇਰਾ ਦਿਲ ਲੱਗਿਆ ਹੋਇਆ ਹੈ। ਮੋਰ, ਚਿੜੀਆਂ, ਗਟਾਰਾਂ ਆ ਜਾਂਦੀਆਂ ਨੇ, ਮੈਂ ਉਹਨਾਂ ਨੂੰ ਦਾਣੇ ਪਾਉਂਦੀ ਹਾਂ। ਉਹ ਮੇਰੇ ਕੋਲ ਹੀ ਫਿਰਦੇ ਰਹਿੰਦੇ ਨੇ, ਦਿਲ ਲੱਗਿਆ ਰਹਿੰਦਾ। ਮੈਂ ਥੋੜ੍ਹਾ ਜਿਹਾ ਹੱਸ ਕੇ ਕਿਹਾ, ਮੈਡਮ ਜੀ, ਤੁਹਾਡਾ ਤਾਂ ਦਿਲ ਲੱਗਿਆ ਹੀ ਰਹਿੰਦਾ, ਪਰ ਤੁਸੀਂ ਉਹਨਾਂ ਨਾਲ ਚੰਗਾ ਨਹੀਂ ਕਰ ਰਹੇ। ਰੋਜ਼ ਉਹ ਆ ਜਾਂਦੇ ਹੋਣਗੇ, ਦਾਣੇ ਚੁੱਕ ਕੇ ਚਲੇ ਜਾਂਦੇ ਹੋਣਗੇ। ਕੀ ਉਹਨਾਂ ਦੀ ਦਾਣੇ ਲੱਭਣ ਦੀ ਖੋਜ ਮਰ ਨਹੀਂ ਜਾਵੇਗੀ? ਉਹ ਆਲਸੀ ਨਹੀਂ ਹੋ ਜਾਣਗੇ? ਮੇਰੀ ਗੱਲ ਸੁਣ ਕੇ ਉਹ ਨਾ ਮਾਤਰ ਸਹਿਮੇ। ਫਿਰ ਕਹਿੰਦੇ, ਭਾਈ ਸਾਹਿਬ, ਥੋੜ੍ਹਾ ਬਹੁਤ ਪੰਛੀ ਪਿਆਰ ਵੀ ਚਾਹੀਦਾ। ਜੇ ਕੁਝ ਨਾ ਪਾਈਏ ਤਾਂ ਉਹ ਦੂਰ ਦੂਰ ਰਹਿੰਦੇ ਨੇ, ਨੇੜੇ ਨਹੀਂ ਆਉਂਦੇ। ਜਿਵੇਂ ਮਨੁੱਖ ਮਾੜੇ ਵਕਤ ਵਿੱਚ ਵਸੀਲੇ ਪੈਦਾ ਕਰ ਲੈਂਦੇ ਨੇ, ਉਵੇਂ ਲੋੜ ਵੇਲੇ ਇਹ ਵੀ ਕਰ ਲੈਣਗੇ। ਉਹਨਾਂ ਦੇ ਨਾਵਲਾਂ ਵਿੱਚ ਔਰਤ ਜਾਤੀ ਦੇ ਹੱਕ ਵਿੱਚ ਆਵਾਜ਼ ਉੱਠਦੀ ਸੀ। ਪੰਜਾਬ ਦੀ ਔਰਤ ਦੇ ਸਮੁੱਚੇ ਦੁੱਖ ਨੂੰ ਉਹਨਾਂ ਨੇ ਆਪਣੇ ਅੰਦਰ ਢਾਲ ਲਿਆ ਸੀ। ਲਿਖਣਾ ਉਹਨਾਂ ਲਈ ਸਹਿਜ ਕਾਰਜ ਸੀ। ਉਹ ਹਰ ਸਾਲ ਕੋਈ ਨਾ ਕੋਈ ਨਾਵਲ ਲਿਖਦੇ ਸਨ, ਕਿਸੇ ਸਾਲ ਦੋ ਦੋ ਵੀ। ਨਾਵਲ ਛਪਦਿਆਂ ਹੀ ਉਹਨਾਂ ਦੇ ਪਾਠਕ ਜ਼ਿਆਦਾਤਰ ਔਰਤਾਂ ਨੂੰ ਪਤਾ ਲੱਗਣ ਦੀ ਦੇਰ ਹੁੰਦੀ ਤੇ ਉਹ ਪੜ੍ਹ ਕੇ ਹੀ ਸਾਹ ਲੈਂਦੀਆਂ। ਮੇਰੇ ਯਾਦ ਹੈ, ਇੱਕ ਵਾਰ ਮੈਂ ਰਾਮ ਸਰੂਪ ਅਣਖੀ ਨੂੰ ਪੁੱਛਿਆ ਕਿ ਉਹਨਾਂ ਦੀ ਨੂੰਹ ਵੀਣੂ ਦੀ ਪੀ ਐਚ ਡੀ ਹੋ ਗਈ ਜਾਂ ਨਹੀਂ, ਤਾਂ ਉਹ ਹੱਸ ਕੇ ਕਹਿੰਦੇ, ਇੱਕ ਤਾਂ ਵੀਣੂ ਘੋਲ ਕਰੀ ਜਾਂਦੀ ਹੈ, ਦੂਜਾ ਟਿਵਾਣਾ ਦਾ ਹਰ ਸਾਲ ਕੋਈ ਨਾ ਕੋਈ ਨਵਾਂ ਨਾਵਲ ਛਪ ਕੇ ਆ ਜਾਂਦਾ ਹੈ, ਪੀ ਐਚ ਡੀ ਤੋਰੀ ਵਾਂਗ ਲਮਕੀ ਪਈ ਹੈ। ਇੱਕ ਵਾਰ ਫਿਰ ਮੈਂ ਉਹਨਾਂ ਦੇ ਘਰ ਗਿਆ। ਮੇਰੇ ਨਾਲ ਪਟਿਆਲੇ ਦਾ ਪੱਤਰਕਾਰ ਜਸਪਾਲ ਸਿੰਘ ਢਿੱਲੋਂ ਸੀ। ਅਸੀਂ ਗਏ ਤਾਂ ਉਹ ਬੋਲ ਰਹੇ ਸਨ। ਇੱਕ ਲੜਕੀ ਨਾਵਲ ਲਿਖ ਰਹੀ ਸੀ। ਸਾਨੂੰ ਕਿਸੇ ਹੋਰ ਤੀਜੀ ਔਰਤ ਨੇ ਗੇਟ ਖੋਲ੍ਹਿਆ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਇਸ ਵਾਰ ਦੁਸਹਿਰੇ ਤੇ ਤੁਹਾਨੂੰ ਸੰਤ ਅਤਰ ਸਿੰਘ ਘੁੰਨਸ ਟਰਸਟ ਵੱਲੋਂ ਗੁਰਦੁਆਰੇ ਵਿੱਚ ਸਨਮਾਨ ਕਰਨਾ ਚਾਹੁੰਦੇ ਹਾਂ। ਤਾਂ ਉਹ ਹੱਸ ਕੇ ਬੋਲੇ, ਭਾਈ ਸਾਹਿਬ, ਗੁਰਦੁਆਰੇ ਵਿੱਚ ਦੇਗਾਂ ਤਾਂ ਮਿਲਦੀਆਂ ਸੀ, ਇਹ ਲੇਖਕਾਂ ਨੂੰ ਸਨਮਾਨ ਕਰਨ ਦਾ ਕੰਮ ਕਦੋਂ ਕੁ ਦਾ ਚੱਲ ਪਿਆ? ਮੈਂ ਦੱਸਿਆ ਕਿ ਗੁਰਦੁਆਰੇ ਵਿੱਚ ਲਾਇਬ੍ਰੇਰੀ ਵੀ ਬਣਾਈ ਹੋਈ ਹੈ। ਇਹ ਸੁਣ ਕੇ ਉਹ ਬੜੇ ਪ੍ਰਭਾਵਿਤ ਹੋਏ ਤੇ ਕਹਿਣ ਲੱਗੇ ਕਿ ਮੈਂ ਹਰ ਹਾਲਤ ਵਿੱਚ ਆਵਾਂਗੀ। ਜਿਸ ਦਿਨ ਉਹ ਬਰਨਾਲੇ ਮੇਰੇ ਘਰੇ ਆਏ ਤਾਂ ਮੈਂ ਰਾਮ ਸਰੂਪ ਅਣਖੀ ਨੂੰ ਵੀ ਬੁਲਾ ਲਿਆ ਸੀ। ਨਾਲ ਉਹਨਾਂ ਦੀ ਨੂੰਹ ਵੀਣੂ ਤੇ ਉਹਨਾਂ ਦਾ ਪੁੱਤਰ ਡਾਕਟਰ ਕ੍ਰਾਂਤੀਪਾਲ ਵੀ ਸੀ। ਮੈਂ ਆਪਣੇ ਘਰੇ ਖਾਣੇ ਦਾ ਪ੍ਰਬੰਧ ਕੀਤਾ ਹੋਇਆ ਸੀ। ਮੇਰਾ ਵੱਡਾ ਲੜਕਾ ਆਕਾਸ਼ਪਾਲ ਰੋਟੀ ਖਵਾ ਰਿਹਾ ਸੀ ਤੇ ਟਿਵਾਣਾ ਜੀ ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਬੜੀ ਖੇਚਲ ਕੀਤੀ, ਇੰਨਾ ਕੁਝ ਬਣਾਉਣ ਦੀ ਕੀ ਲੋੜ ਸੀ? ਮੈਂ ਕਿਹਾ, ਇਹ ਤਾਂ ਕੁਝ ਵੀ ਨਹੀਂ, ਅੱਜ ਕੱਲ੍ਹ ਤਾਂ ਲੋਕ ਮਰਨਿਆਂ ਤੇ ਵੀ ਇਸ ਨਾਲੋਂ ਵਧੀਆ ਰੋਟੀ ਟੁੱਕ ਖਵਾਈ ਜਾਂਦੇ ਆ। ਮੇਰੀ ਗੱਲ ਸੁਣ ਕੇ ਅਣਖੀ ਬੋਲਿਆ, ਕਿਤੇ ਸਾਨੂੰ ਆਪਣੇ ਮਰੇ ਪਿਓ ਦੀ ਰੋਟੀ ਤਾਂ ਨਹੀਂ ਖਵਾਈ ਜਾਂਦਾ? ਸੁਣ ਕੇ ਟਿਵਾਣਾ ਕੁਝ ਹੈਰਾਨ ਹੋਏ ਤਾਂ ਅਣਖੀ ਨੇ ਦੱਸਿਆ, ਬੂਟੇ ਦਾ ਪਿਓ ਦੋ ਤਿੰਨ ਮਹੀਨੇ ਪਹਿਲਾਂ ਮਰਿਆ। ਅਸੀਂ ਹੱਸਣ ਲੱਗੇ। ਅਚਾਨਕ ਅਣਖੀ ਨੇ ਕਿਹਾ, ਟਿਵਾਣਾ ਜੀ, ਜਦੋਂ ਤੁਸੀਂ ਮਹਿੰਦਰਾ ਕਾਲਜ ਪਟਿਆਲਾ ਵਿੱਚ ਪੜ੍ਹਦੇ ਸੀ, ਮੈਂ ਵੀ ਉੱਥੇ ਪੜ੍ਹਦਾ ਸੀ। ਮੇਰੇ ਯਾਦ ਹੈ ਤੁਸੀਂ ਇੱਕ ਦਿਨ ਪੌੜੀਆਂ ਕੋਲ ਖੜ੍ਹੇ ਸੀ, ਤੁਹਾਡੇ ਹੱਥ ਵਿੱਚ ਕਿਤਾਬਾਂ ਫੜੀਆਂ ਹੋਈਆਂ ਸੀ। ਟਿਵਾਣਾ ਹੱਸ ਕੇ ਕਹਿਣ ਲੱਗੇ, ਮੈਂ ਤਾਂ ਉਸ ਦਿਨ ਘਰੇ ਆ ਗਈ ਸੀ ਅਣਖੀ ਜੀ, ਤੁਸੀਂ ਤਾਂ ਅਜੇ ਵੀ ਉੱਥੇ ਹੀ ਖੜ੍ਹੇ ਹੋ। ਸਾਰੇ ਫੇਰ ਹੱਸੇ। ਅਸੀਂ ਚਾਹ ਪੀ ਕੇ ਮੇਰੇ ਘਰੋਂ ਤੁਰੇ। ਕਚਹਿਰੀ ਰੋਡ ਤੋਂ ਅਸੀਂ ਹੰਡਿਆਇਆ ਰੋਡ ਤੇ ਆ ਚੜ੍ਹੇ। ਉਹ ਹੰਡਿਆਏ ਕੋਲ ਆਉਂਦਿਆਂ ਹੀ ਗੰਭੀਰ ਹੋ ਗਏ। ਉਹਨਾਂ ਦੀ ਇਹ ਹਾਲਤ ਵੇਖ ਕੇ ਅਣਖੀ ਵੀ ਬੋਲਣੋਂ ਹਟ ਗਏ। ਮੈਂ ਹੈਰਾਨ ਸੀ ਕਿ ਹੋਇਆ ਕੀ ਹੈ, ਪਰ ਮਗਰੋਂ ਮੈਨੂੰ ਪਤਾ ਲੱਗਿਆ ਕਿ ਹੰਡਿਆਏ ਕਸਬੇ ਨਾਲ ਉਹਨਾਂ ਦੇ ਜੀਵਨ ਦੀ ਕੋਈ ਕੰਨੀ ਜੁੜੀ ਰਹੀ ਸੀ, ਜਿਸ 'ਚੋਂ ਕਸਕ ਪੈਂਦੀ ਸੀ। ਉਹ ਛੋਟੀ ਉਮਰ ਵਿੱਚ ਹੰਡਿਆਏ ਦੇ ਇੱਕ ਸਰਦਾਰ ਨੂੰ ਵਿਆਹੇ ਹੋਏ ਸਨ। ਅਸੀਂ ਘੁੰਨਸਾਂ ਦੇ ਗੁਰਦੁਆਰੇ 'ਚ ਗਏ ਤਾਂ ਸਾਲਾਨਾ ਜੋੜ ਮੇਲਾ ਹੋਣ ਕਰਕੇ ਵੱਡੇ ਪੱਧਰ ਤੇ ਸੰਗਤ ਆਈ ਹੋਈ ਸੀ। ਦਲੀਪ ਕੌਰ ਟਿਵਾਣਾ ਇਹ ਵੇਖ ਕੇ ਬੜੇ ਹੈਰਾਨ ਹੋਏ। ਸੰਗਤ ਵਿੱਚ ਹੀ ਉਹਨਾਂ ਦਾ ਸਨਮਾਨ ਹੋਣਾ ਸੀ। ਉਹਨਾਂ ਦਾ ਸੰਤ ਬਲਵੀਰ ਘੁੰਨਸ ਨੇ ਸਨਮਾਨ ਕੀਤਾ। ਮਾਈਕ ਤੇ ਉਹਨਾਂ ਨੇ ਆਪਣੀ ਖੁਸ਼ੀ ਵੀ ਜ਼ਾਹਿਰ ਕੀਤੀ ਤੇ ਇਹ ਵੀ ਕਿਹਾ, ਔਰਤਾਂ ਨੂੰ ਜੋ ਇੱਜ਼ਤ ਮਾਣ ਮਿਲਣਾ ਚਾਹੀਦਾ ਸੀ ਉਹ ਅਜੇ ਨਹੀਂ ਮਿਲ ਰਿਹਾ। ਦੁੱਖ ਦੀ ਗੱਲ ਹੈ ਕਿ ਲੋਕ ਗੁਰੂ ਘਰਾਂ 'ਚ ਵੀ ਜਾਂਦੇ ਨੇ, ਪਹਿਲੀ ਪਾਤਸ਼ਾਹੀ ਨੂੰ ਵੀ ਮੰਨਦੇ ਨੇ ਤੇ ਉਹਨਾਂ ਦੇ ਨਾਂ ਤੇ ਲੱਖਾਂ ਰੁਪਏ ਦੇਣ ਨੂੰ ਵੀ ਤਿਆਰ ਹੋ ਜਾਂਦੇ ਨੇ, ਪਰ ਆਪਣੇ ਘਰਾਂ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਔਰਤਾਂ ਪ੍ਰਤੀ ਅਪਣਾਈ ਹੋਈ ਸੋਚ ਲਾਗੂ ਨਹੀਂ ਕਰਦੇ। ਲੋਕ ਦਹੇਜ ਲਈ ਆਪਣੀਆਂ ਨੂੰਹਾਂ ਨੂੰ ਕੁੱਟਦੇ ਮਾਰਦੇ ਨੇ, ਇੱਕ ਇੱਕ ਦੋ ਦੋ ਬੱਚੇ ਵੀ ਹੁੰਦੇ ਨੇ ਤੇ ਉਹਨਾਂ ਨੂੰ ਛੱਡ ਦਿੰਦੇ ਨੇ। ਲੋਕਾਂ ਨੂੰ ਇਉਂ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਇਹ ਵੀ ਕਿਹਾ, ਪੰਜਾਬ ਸਰਕਾਰ ਨੂੰ ਦੁਖੀ ਔਰਤਾਂ ਲਈ ਇੱਕ ਫੰਡ ਕਾਇਮ ਕਰਨਾ ਚਾਹੀਦਾ। ਜਦੋਂ ਉਹਨਾਂ ਨੂੰ ਸਹੁਰੇ ਘਰੋਂ ਕੱਢ ਦਿੰਦੇ ਨੇ, ਉਹਨਾਂ ਦੇ ਗੁਜ਼ਾਰੇ ਲਈ ਹਰ ਮਹੀਨੇ ਸਰਕਾਰ ਨੂੰ ਕੁਝ ਨਾ ਕੁਝ ਰਾਸ਼ੀ ਦੇਣੀ ਚਾਹੀਦੀ ਹੈ। ਅਦਾਲਤਾਂ ਖਰਚਾ ਦੇਣ ਦਾ ਫੈਸਲਾ ਕਈ ਕਈ ਸਾਲ ਬਾਅਦ ਕਰਦੀਆਂ ਨੇ, ਜਾਂ ਅਦਾਲਤਾਂ ਨੂੰ ਸਭ ਤੋਂ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਹੈ। ਉਹ ਇਹ ਗੱਲ ਬੜੇ ਭਾਵੁਕ ਹੋ ਕੇ ਕਰ ਰਹੇ ਸਨ। ਉਹਨਾਂ ਵੱਲੋਂ ਬੋਲੇ ਜਾ ਰਹੇ ਹਰਫ ਹਰਫ ਨੂੰ ਲੋਕ ਸੁਣ ਰਹੇ ਸੀ। ਔਰਤਾਂ ਸੁਣਦੀਆਂ ਸੁਣਦੀਆਂ ਰੋ ਰਹੀਆਂ ਸਨ। ਸੱਚੀ ਬੜਾ ਗਮਗੀਨ ਮਾਹੌਲ ਪੈਦਾ ਹੋ ਗਿਆ ਸੀ। ਪਤਾ ਨਹੀਂ ਗੁਰੂ ਘਰ ਵਿੱਚ ਇੰਨੀ ਚੁੱਪ ਕਿੱਥੋਂ ਆ ਪਸਰੀ ਸੀ। ਉਹਨਾਂ ਦੇ ਬੋਲਾਂ 'ਚ ਇੰਨੀ ਪ੍ਰਭਾਵਿਤ ਸ਼ਕਤੀ ਸੀ ਕਿ ਹਰ ਇੱਕ ਦਾ ਧਿਆਨ ਉਹਨਾਂ ਵੱਲ ਖਿੱਚਿਆ ਗਿਆ ਸੀ। ਇਹੋ ਜਿਹੀ ਹੀ ਪ੍ਰਭਾਵਿਤ ਸ਼ਕਤੀ ਉਹਨਾਂ ਦੇ ਨਾਵਲਾਂ 'ਚ ਹੈ। ਦੋ ਤਿੰਨ ਵਾਰ ਮੈਨੂੰ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਗਰਾਮਾਂ ਵਿੱਚ ਮਿਲਣ ਦਾ ਮੌਕਾ ਮਿਲਿਆ। ਇੱਕ ਸਮਾਗਮ ਵਿੱਚ ਉਹ ਬੋਲ ਰਹੇ ਸਨ ਕਿ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਭਾਰਤ ਵਿੱਚ ਗਿਆਨ ਦੇਣ ਵਾਲੇ ਲੋਕਾਂ ਦੀ ਕਦੇ ਵੀ ਕਮੀ ਨਹੀਂ ਸੀ ਤੇ ਨਾ ਹੀ ਆਉਣ ਵਾਲੇ ਸਮੇਂ ਵਿੱਚ ਹੋਵੇਗੀ। ਲੋਕ ਗਿਆਨ ਦੀਆਂ ਗੱਲਾਂ ਸੁਣਦੇ ਵੀ ਨੇ, ਪਰ ਗਿਆਨ ਨੂੰ ਜੀਵਨ ਵਿੱਚ ਲਾਗੂ ਨਹੀਂ ਕਰਦੇ। ਉਹਨਾਂ ਕਿਹਾ ਕਿ ਸੰਸਕ੍ਰਿਤ ਵਿੱਚ ਅਥਾਹ ਉਪਨਿਸ਼ਦ ਲਿਖੇ ਪਏ ਨੇ, ਪਰ ਉਹਨਾਂ ਨੂੰ ਉਠਾਲਣ ਵਾਲੇ ਲੋਕ ਨਹੀਂ ਰਹੇ। ਅਨੁਵਾਦ ਕਰਨਾ ਤਾਂ ਦੂਰ ਦੀ ਗੱਲ ਰਹੀ। ਇੱਕ ਵਾਰ ਉਹ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੀ ਪ੍ਰਧਾਨਗੀ ਦੀ ਚੋਣ ਲੜ ਰਹੇ ਸਨ। ਉਹ ਇਹ ਚੋਣ ਲੜਨਾ ਨਹੀਂ ਸੀ ਚਾਹੁੰਦੇ, ਪਰ ਸੁਰਜੀਤ ਪਾਤਰ ਨੇ ਉਹਨਾਂ ਨੂੰ ਮਜਬੂਰ ਕਰਕੇ ਚੋਣ ਲੜਨ ਲਈ ਮਨਾ ਲਿਆ। ਸੁਰਜੀਤ ਪਾਤਰ ਆਪ ਜਿੰਨੇ ਵਾਰ ਪ੍ਰਧਾਨ ਦੀ ਚੋਣ ਲੜ ਸਕਦੇ ਸਨ, ਲੜ ਚੁੱਕੇ ਸੀ। ਪਾਤਰ ਵਿਰੋਧੀ ਕਹਿੰਦੇ ਸਨ, ਪਾਤਰ ਟਿਵਾਣਾ ਦੀਆਂ ਖੜਾਵਾਂ ਤੇ ਰਾਜ ਕਰਨਾ ਚਾਹੁੰਦੇ ਨੇ, ਪਰ ਚੋਣ ਦਾ ਮੁਕਾਬਲਾ ਸਖਤ ਹੋ ਗਿਆ। ਇਕੱਲੀ ਇਕੱਲੀ ਵੋਟ ਦਾ ਮਿੰਨਤ ਤਰਲਾ ਹੋਣ ਲੱਗਿਆ। ਉਹਨਾਂ ਦੇ ਮੁਕਾਬਲੇ ਗੁਰਭਜਨ ਗਿੱਲ ਚੋਣ ਲੜ ਰਹੇ ਸਨ। ਮੈਂ ਉਦੋਂ ਗੁਰਭਜਨ ਗਿੱਲ ਨੂੰ ਜਾਣਦਾ ਤਾਂ ਸੀ, ਪਰ ਹੁਣ ਵਾਂਗ ਭਾਈਆਂ ਵਾਲੀ ਸਾਂਝ ਨਹੀਂ ਸੀ। ਗਿੱਲ ਅਤੇ ਪ੍ਰੋਫੈਸਰ ਰਵਿੰਦਰ ਭੱਠਲ ਰਾਮ ਸਰੂਪ ਅਣਖੀ ਦੇ ਘਰੇ ਮੀਟਿੰਗ ਕਰਨੀ ਚਾਹੁੰਦੇ ਸੀ, ਪਰ ਉਹ ਧਰਮ ਸੰਕਟ ਵਿੱਚ ਪੈ ਗਏ ਸੀ। ਉਹਨਾਂ ਨੇ ਮੇਰੇ ਘਰੇ ਗੁਰਭਜਨ ਗਿੱਲ ਦੀ ਮੀਟਿੰਗ ਕਰਵਾ ਦਿੱਤੀ। ਕਈ ਲੇਖਕ ਹੋਰ ਵੀ ਆ ਗਏ ਸੀ। ਇਹ ਗੱਲ ਟਿਵਾਣਾ ਨੂੰ ਕਿਸ ਤੋਂ ਪਤਾ ਲੱਗੀ, ਇਹ ਤਾਂ ਪਤਾ ਨਹੀਂ ਲੱਗਿਆ। ਪਹਿਲਾਂ ਉਹਨਾਂ ਨੇ ਗਿਲਾ ਕੀਤਾ, ਪਰ ਮੈਂ ਸਾਰੀ ਗੱਲ ਦੱਸ ਦਿੱਤੀ। ਖੈਰ, ਚੋਣ ਤਾਂ ਉਹ ਜਿੱਤ ਗਏ, ਪਰ ਕਈ ਦਿਨਾਂ ਬਾਅਦ ਅਣਖੀ ਮੈਨੂੰ ਕਹਿਣ ਲੱਗੇ, ਮਦਦ ਤਾਂ ਮੈਂ ਗਿੱਲ ਦੀ ਹੀ ਕਰਨੀ ਸੀ, ਪਰ ਮੇਰੀ ਨੂੰਹ ਕਹਿੰਦੀ, ਪਾਪਾ ਜੀ ਅੱਜ ਤੱਕ ਮੈਂ ਤੁਹਾਡੇ ਤੋਂ ਕੁਝ ਨਹੀਂ ਮੰਗਿਆ, ਅਸੀਂ ਟਿਵਾਣਾ ਮੈਡਮ ਦੇ ਸ਼ਾਗਿਰਦ ਹਾਂ, ਜੇ ਮੇਰੇ ਕਹੇ ਤੇ ਤੁਸੀਂ ਉਹਨਾਂ ਨੂੰ ਵੋਟ ਨਹੀਂ ਪਾਓਗੇ ਤਾਂ ਹੋਰ ਕੌਣ ਪਾਵੇਗਾ? ਅਣਖੀ ਦੀ ਗੱਲ ਸੁਣ ਕੇ ਮੈਂ ਸੋਚਿਆ, ਕਿੰਨੀ ਪਕੜ ਸੀ ਉਹਨਾਂ ਦੀ ਆਪਣੇ ਪਾਠਕਾਂ ਜਾਂ ਸ਼ਾਗਿਰਦਾਂ ਤੇ। ਹਾਲਾਂਕਿ ਟਿਵਾਣਾ ਨੇ ਵੀਨੂ ਨੂੰ ਵੋਟ ਪਾਉਣ ਲਈ ਵੀ ਨਹੀਂ ਸੀ ਕਿਹਾ। ਸਥਾਪਿਤ ਲੋਕਾਂ ਨੂੰ ਪ੍ਰਕਾਸ਼ਕ ਜਿੰਨੇ ਮਰਜ਼ੀ ਰਾਇਲਟੀ ਦੇਵੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਹੋਰ ਸਥਾਪਿਤ ਲੋਕਾਂ ਨੂੰ ਉਹ ਉਸ ਨਾਲੋਂ ਵੱਧ ਪੈਸੇ ਦਿੰਦਾ ਹੈ। ਮੈਨੂੰ ਇੱਕ ਵਾਰ ਤੜਕੇ ਤੜਕੇ ਉਹਨਾਂ ਦਾ ਫੋਨ ਆਇਆ, ਭਾਈ ਸਾਹਿਬ ਠੀਕ ਹੋ? ਮੈਂ ਕਿਹਾ, ਹਾਂ ਮੈਡਮ ਜੀ, ਹੁਕਮ ਕਰੋ। ਹੁਕਮ ਤਾਂ ਭਾਈ ਸਾਹਿਬ ਕੋਈ ਨਹੀਂ, ਲੋਕ ਗੀਤਾਂ ਵਾਲਾ ਹਰੀਸ਼ ਮੇਰੇ ਨਾਲ ਠੀਕ ਨਹੀਂ ਨਿਭਦਾ ਲੱਗਦਾ। ਇੱਕ ਗੱਲ ਦੱਸੋ, ਉਹ ਅਣਖੀ ਨੂੰ ਕਿੰਨੇ ਪੈਸੇ ਦਿੰਦਾ ਨਾਵਲ ਦੇ? ਮੈਂ ਝਿਜਕਿਆ, ਪਤਾ ਤਾਂ ਮੈਨੂੰ ਸੀ। ਸੋਚਿਆ ਗੱਲ ਅੱਗੇ ਤੁਰ ਜਾਵੇਗੀ, ਗੱਲ ਦੇਣੀ ਪੈ ਸਕਦੀ ਹੈ। ਮੈਂ ਗੱਲ ਵਿੱਚ ਵਿਚਾਲੇ ਰੱਖੀ, ਮੈਡਮ ਜੀ ਇਹ ਗੱਲਾਂ ਪੁੱਛੀਆਂ ਥੋੜ੍ਹਾ ਜਾਂਦੀਆਂ ਨੇ, ਜੇ ਪੁੱਛਾਂਗਾ ਵੀ ਉਹ ਸੱਚ ਥੋੜ੍ਹਾ ਦੱਸਣਗੇ, ਛੇਤੀ ਛੇਤੀ ਦਿਲ ਨਹੀਂ ਖੋਲ੍ਹਦੇ, ਫੇਰ ਵੀ ਕਦੇ ਪੁੱਛ ਤਾਂ ਸਹੀ। ਮੈਂ ਫੇਰ ਅਸਮਰੱਥਾ ਪ੍ਰਗਟਾਈ। ਗੱਲ ਮੁਕਾਉਣ ਤੋਂ ਪਹਿਲਾਂ ਉਹਨਾਂ ਕਿਹਾ, ਚਲੋ ਜੇ ਤੁਹਾਨੂੰ ਪਤਾ ਲੱਗੇ ਤਾਂ ਦੱਸਣਾ। ਸਾਹਿਤ ਦੇ ਖੇਤਰ ਵਿੱਚ ਉਹਨਾਂ ਨੂੰ ਬਹੁਤ ਮਾਣ ਸਨਮਾਨ ਮਿਲੇ। ਭਾਰਤੀ ਸਾਹਿਤ ਅਕੈਡਮੀ ਦਾ ਇਨਾਮ, ਭਾਸ਼ਾ ਵਿਭਾਗ ਦਾ ਵਕਾਰੀ ਇਨਾਮ, ਕਥਾ ਕਹੋ ਉਰਵਸ਼ੀ ਤੇ ਬਿਰਲਾ ਫਾਊਂਡੇਸ਼ਨ ਤੋਂ ਸਰਸਵਤੀ ਇਨਾਮ, ਕੇਂਦਰ ਸਰਕਾਰ ਵੱਲੋਂ ਪਦਮ ਸ਼੍ਰੀ ਦੀ ਉਪਾਧੀ ਵੀ। ਜਿਹੜਾ ਕੋਈ ਉਹਨਾਂ ਨੂੰ ਦਿਲੋਂ ਸਤਿਕਾਰ ਕਰਦਾ, ਉਸ ਨਾਲ ਉਹ ਇਕਲੌਤੇ ਤੁਰ ਜਾਣ ਵਾਲੇ ਭਾਈ ਦਾ ਦੁੱਖ ਵੀ ਸਾਂਝਾ ਕਰਦੇ। ਦੁੱਖ ਦੀ ਗੱਲ ਸੀ, ਤੁਰ ਗਏ ਭਾਈ ਦਾ ਲੜਕਾ ਵੀ ਜੱਗੋਂ ਤੁਰ ਗਿਆ ਸੀ। ਇਹ ਦੋਵੇਂ ਦੁੱਖ ਉਹਨਾਂ ਨੂੰ ਮਾਨਸਿਕ ਤੌਰ ਤੇ ਤੋੜ ਗਏ ਸੀ। ਮੈਂ ਉਹਨਾਂ ਦੇ ਲਗਭਗ ਸਾਰੇ ਨਾਵਲ ਪੜ੍ਹੇ ਹਨ। ਉਹਨਾਂ ਵਿਚਲੀ ਔਰਤ ਵੱਲੋਂ ਜਿਸ ਤਰ੍ਹਾਂ ਦਾ ਪਤੀ ਤਸੱਵਰ ਕੀਤਾ ਜਾਂਦਾ, ਉਹ ਉਹਦੀ ਹਰ ਗੱਲ ਮੰਨੇ। ਉਹ ਬੈਂਤ ਦੇ ਬੂਟੇ ਵਰਗਾ ਹੋਵੇ, ਉਹ ਉਹਨੂੰ ਜਿੰਨਾ ਮਰਜ਼ੀ ਦੂਹਰਾ ਤੀਹਰਾ ਕਰ ਲਵੇ, ਜਿੰਨਾ ਦਿਲ ਕਰੇ ਲਹਿਰਾਉਣ ਦਾ ਮੌਕਾ ਦੇਵੇ। ਇੱਕ ਵਾਰ ਮੈਂ ਉਹਨਾਂ ਨੂੰ ਫਿਰ ਮਿਲਿਆ। ਮੈਨੂੰ ਉਹਨਾਂ ਨੇ ਦੱਸਿਆ ਕਿ ਉਹ ਬੜੀ ਦੇਰ ਬਾਅਦ ਆਪਣੇ ਪਿੰਡ ਗਏ ਸਨ ਤੇ ਮੈਨੂੰ ਪਿੰਡ ਦੇ ਮੁੰਡੇ ਕੁੜੀਆਂ ਨੇ ਕਿਹਾ ਸੀ ਕਿ ਮੈਂ ਅਖਬਾਰਾਂ ਵਿੱਚ ਵੀ ਲਿਖਿਆ ਕਰਾਂ। ਮੈਨੂੰ ਪਿੰਡ ਜਾ ਕੇ ਪਤਾ ਲੱਗਿਆ ਕਿ ਪਿੰਡਾਂ ਦੇ ਲੋਕ ਇੰਨੇ ਅਖਬਾਰ ਪੜ੍ਹਦੇ ਨੇ। ਇਸ ਪਿੱਛੋਂ ਉਹਨਾਂ ਦੀ ਇੱਕ ਕਹਾਣੀ ਜੱਗ ਬਾਣੀ ਅਖਬਾਰ ਵਿੱਚ ਛਪੀ ਤੇ ਪੰਜਾਬੀ ਟ੍ਰਿਬਿਊਨ ਵਿੱਚ ਲੜੀਵਾਰ ਨਾਵਲ ਵੀ। ਉਹਨਾਂ ਨੇ ਮੈਨੂੰ ਦੱਸਿਆ ਕਿ ਆਪਣੇ ਪਿੰਡ ਵਿੱਚ ਉਹ ਆਪਣੇ ਵੱਡੇ ਭਾਈ ਦੀ ਯਾਦਗਾਰ ਬਣਾਉਣਾ ਚਾਹੁੰਦੇ ਨੇ। ਉਹਨਾਂ ਦੇ ਕਹੇ ਤੋਂ ਮੈਂ ਲੁਧਿਆਣਾ ਲੋਕ ਸਭਾ ਹਲਕੇ ਦੇ ਮੈਂਬਰ ਪਾਰਲੀਮੈਂਟ ਸ਼ਰਨਜੀਤ ਸਿੰਘ ਢਿੱਲੋਂ ਨਾਲ ਗੱਲ ਕੀਤੀ ਤੇ ਉਹ ਕਹਿਣ ਲੱਗੇ ਕਿ ਮੈਂ ਦਲੀਪ ਕੌਰ ਟਿਵਾਣਾ ਨੂੰ ਜਾਣਦਾ।
ਉਹ ਜਿੰਨੀ ਕਹਿਣਗੇ ਮੈਂ ਰਾਸ਼ੀ ਦੇ ਦਿਆਂਗਾ। ਟਿਵਾਣਾ ਨੇ ਮੈਨੂੰ ਇਹ ਵੀ ਕਿਹਾ ਸੀ ਕਿ ਜਿੰਨੇ ਪੈਸਿਆਂ ਦੀ ਲੋੜ ਹੋਵੇਗੀ ਉਹ ਕੋਲੋਂ ਪਾ ਦੇਣਗੇ, ਪਰ ਪਿੱਛੋਂ ਯਾਦਗਾਰ ਦਾ ਕੀ ਬਣਿਆ ਮੈਨੂੰ ਨਹੀਂ ਪਤਾ। ਮੈਨੂੰ ਨਹੀਂ ਪਤਾ ਸ਼ਰਨਜੀਤ ਸਿੰਘ ਢਿੱਲੋਂ ਨਾਲ ਉਹਨਾਂ ਨੇ ਸੰਪਰਕ ਕੀਤਾ ਵੀ ਜਾਂ ਨਹੀਂ, ਉਹਨਾਂ ਦੇ ਭਰਾ ਦੀ ਕੋਈ ਯਾਦਗਾਰ ਬਣੀ ਜਾਂ ਨਹੀਂ, ਪਰ ਮੇਰਾ ਅੰਦਾਜ਼ਾ ਹੈ ਕਿ ਨਹੀਂ ਬਣੀ ਹੋਣੀ, ਕਿਉਂਕਿ ਰਾਜਸੀ ਵਿਅਕਤੀਆਂ ਤੋਂ ਕੋਈ ਉਹਨਾਂ ਵਰਗਾ ਹੋ ਕੇ ਹੀ ਗ੍ਰਾਂਟ ਲੈ ਸਕਦਾ ਹੈ, ਮਗਰ ਪੈ ਕੇ ਹੀ ਉਹਨਾਂ ਤੋਂ ਕੰਮ ਕਰਵਾਏ ਜਾ ਸਕਦੇ ਨੇ। ਪਰ ਹੁਣ ਸਮਾਂ ਇਸ ਮੌਕੇ ਤੇ ਆ ਗਿਆ ਕਿ ਵਿਸ਼ਵ ਪ੍ਰਸਿੱਧੀ ਦੀ ਮਾਲਕ ਦਲੀਪ ਕੌਰ ਟਿਵਾਣਾ ਦੀ ਯਾਦਗਾਰ ਉਹਨਾਂ ਦੇ ਪਿੰਡ ਬਣਾਈ ਜਾਣੀ ਚਾਹੀਦੀ ਹੈ। ਧੰਨਵਾਦ।